ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜ ਪੋਹ ਤੇ ਛੇ ਪੋਹ ਦਾ ਦਿਨ ਅੱਜ ਲੰਘ ਚੁੱਕਾ ਹੈ। ਬੜਾ ਅਹਿਮ ਦਿਹਾੜਾ ਹੈ ਸਿੱਖ ਪੰਥ ਵਾਸਤੇ ਔਰ ਮਨੁੱਖਤਾ ਨੂੰ ਪਿਆਰ ਕਰਨ ਵਾਲੇ, ਮਨੁੱਖੀ ਅਧਿਕਾਰ ਬਹਾਲ ਰੱਖਣ ਵਾਲੇ ਉਹ ਲੋਕ ਜਿਹੜੇ ਇਸ ਚੀਜ਼ ਨੂੰ ਪਿਆਰ ਕਰਦੇ ਨੇ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਅੱਜ ਦੇ ਦਿਨ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਦੇ ਆ। ਪਰਿਵਾਰ ਵਿਛੋੜਾ ਹੁੰਦਾ ਹੈ, ਤਿੰਨ ਹਿੱਸਿਆਂ 'ਚ ਪਰਿਵਾਰ ਵੰਡਿਆ ਜਾਂਦਾ ਹੈ ਔਰ ਕੱਲ੍ਹ ਇੱਕੀ ਤਰੀਕ ਤੇ ਪਰਸੋਂ ਬਾਈ ਤਰੀਕ ਅੱਠ ਪੋਹ ਨੂੰ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੁੰਦੀ ਹੈ। ਔਰ ਇਸ ਸਾਰੇ ਸਾਕੇ ਨੂੰ, ਸਾਕਾ ਚਮਕੌਰ, ਸਾਕਾ ਸਰਹਿੰਦ, ਅਨੰਦਪੁਰ ਸਾਹਿਬ ਦਾ ਕਿਲ੍ਹਾ ਵੀ ਇਸ ਕਰਕੇ ਛੱਡਿਆ ਗਿਆ। ਉੱਥੇ ਹਿੰਦੂ ਰਾਜਿਆਂ ਵੀ ਸਹੁੰਆਂ ਖਾਧੀਆਂ ਤੇ ਮੁਸਲਮਾਨ ਮੁਗਲੀਆ ਸਲਤਨਤ ਨੇ ਵੀ ਸਹੁੰਆਂ ਖਾਧੀਆਂ ਕਿ ਤੁਹਾਡੇ ਕਿਲ੍ਹਾ ਛੱਡਣ ਨਾਲ ਸਾਡੇ ਰਾਜ ਭਾਗ, ਸਾਡਾ ਜਾਨ ਮਾਲ, ਇੱਜ਼ਤ, ਸਰਮਾਇਆ ਬਚ ਸਕਦਾ ਹੈ। ਔਰ ਉਹਨਾਂ ਦੀਆਂ ਸਹੁੰਆਂ ਖਾਧੀਆਂ ਹੋਈਆਂ ਤੇ ਸਤਿਗੁਰ ਨੇ ਇੱਕ ਤਾਂ ਇਹ ਦੱਸਿਆ ਕਿ ਅਸੀਂ ਧਰਮ ਨੂੰ ਪਿਆਰ ਕਰਨ ਵਾਲੇ ਲੋਕ ਹਾਂ, ਬੇਸ਼ੱਕ ਅਸੀਂ ਸਹੁੰ ਖਾਣ ਵਾਲੇ ਤੇ ਭਰੋਸਾ ਨਹੀਂ ਕਰਦੇ, ਪਰ ਤੁਸੀਂ ਧਰਮ ਦੇ ਨਾਂ ਤੇ ਸਹੁੰ ਖਾਧੀ ਹੈ, ਇਸ ਲਈ ਮੈਂ ਧਰਮੀ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ ਮੈਂ ਤੁਹਾਡੇ ਤੇ ਭਰੋਸਾ ਕਰਾਂ। ਸਤਿਗੁਰਾਂ ਨੇ ਉਸ ਭਰੋਸੇ ਨੂੰ ਰੱਖ ਕੇ ਔਰ ਇਹ ਵੀ ਦੱਸਣ ਵਾਸਤੇ ਕਿ ਤੁਹਾਡੇ ਮਨਾਂ 'ਚ ਤੌਖਲੇ ਨਾ ਰਹਿ ਜਾਣ, ਨੌ ਮਹੀਨੇ ਕਿਲ੍ਹੇ ਨੂੰ ਘੇਰਾ ਪਾ ਛੱਡਿਆ, ਤੁਹਾਡੀ ਹਿੰਮਤ ਨਹੀਂ ਪਈ ਤੁਸੀਂ ਅੰਦਰ ਵੜ ਕੇ ਸਾਨੂੰ ਆ ਕੇ ਗ੍ਰਿਫਤਾਰ ਕਰ ਸਕੋ। ਦੂਸਰਾ ਇਹ ਵੀ ਤੌਖਲੇ ਨਾ ਰਹਿ ਜਾਣ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਕਿਲ੍ਹੇ ਦੇ ਅੰਦਰ ਸੀ, ਬਾਹਰ ਹੁੰਦੇ ਤੇ ਅਸੀਂ ਦੱਸਦੇ ਕਿ ਸਮੇਂ ਦੀਆਂ ਸਰਕਾਰਾਂ ਕੀ ਚੀਜ਼ ਹੁੰਦੀਆਂ ਨੇ। ਮਹਾਰਾਜ ਜੀ ਨੇ ਇਹ ਵੀ ਤੌਖਲੇ ਦੂਰ ਕਰਨੇ ਸਨ। ਇਹ ਵੀ ਦੱਸ ਦਿੰਦੇ ਆ ਕਿ ਨਾ ਤੁਸੀਂ ਕਿਲ੍ਹੇ ਦੇ ਅੰਦਰੋਂ ਗ੍ਰਿਫਤਾਰ ਕਰ ਸਕੋਗੇ ਤੇ ਨਾ ਬਾਹਰ। ਤਾਰਿਆਂ ਦੀ ਛਾਂ ਹੇਠਾਂ ਕਾਲੀਆਂ ਬੋਲੀਆਂ ਰਾਤਾਂ ਨੇ, ਅੱਤ ਦਰਜੇ ਦੀ ਠੰਡ ਹੈ, ਪੋਹ ਦੀਆਂ ਕਕਰੀਲੀਆਂ ਰਾਤਾਂ, ਆਲਾ ਦੁਆਲਾ ਵਿਰੋਧ 'ਚ ਖੜਾ ਹੈ, ਬਹੁ ਗਿਣਤੀ ਮਰੀ ਜ਼ਮੀਰ ਦੇ ਲੋਕ ਨੇ। ਚੰਦ ਲੋਕਾਂ ਦੇ ਸਿਰ ਤੇ ਪਰਮੇਸ਼ਰ ਤੇ ਭਰੋਸਾ ਰੱਖ ਕੇ ਮਹਾਰਾਜ ਅਨੰਦਪੁਰ ਸਾਹਿਬ ਦੇ ਕਿਲ੍ਹੇ ਚੋਂ ਨਿਕਲਦੇ ਨੇ, ਇਹ ਦੱਸਣ ਲਈ ਕਿ ਕੱਚੀਆਂ ਗੜ੍ਹੀਆਂ ਦੇ ਵਿੱਚ ਵੀ ਤੁਸੀਂ ਮੈਨੂੰ ਫੜ ਨਹੀਂ ਸਕੋਗੇ, ਗ੍ਰਿਫਤਾਰ ਨਹੀਂ ਕਰ ਸਕੋਗੇ। ਕਿਉਂ? ਤੁਹਾਨੂੰ ਖੁਦ ਤੇ ਮਾਣ ਹੈ, ਮੈਨੂੰ ਖੁਦਾ ਤੇ ਮਾਣ ਹੈ। ਤੁਸੀਂ ਰਾਜ ਲਈ ਲੜ ਰਹੇ ਹੋ, ਮੈਂ ਲੋਕਾਂ ਦੇ ਮਨੁੱਖੀ ਅਧਿਕਾਰਾਂ ਵਾਸਤੇ ਲੜ ਰਿਹਾ ਹਾਂ। ਤੁਸੀਂ ਜ਼ਬਰ ਜ਼ੁਲਮ ਜਾਰੀ ਰੱਖਣ ਲਈ ਲੜ ਰਹੇ ਹੋ, ਅਸੀਂ ਮਜਲੂਮਾਂ ਦੀ ਖਾਤਰ ਜ਼ਬਰ ਜ਼ੁਲਮ ਦੇ ਖਿਲਾਫ ਲੜ ਰਹੇ ਹਾਂ ਤੇ ਕਿਰਪਾਨ ਚੁੱਕਣਾ ਸਾਡਾ ਸ਼ੌਂਕ ਵੀ ਨਹੀਂ। ਇੱਥੇ ਹੋਰ ਵੀ ਵੱਡੀ ਗੱਲ ਜਦੋਂ ਅੱਜ ਦੀ ਜਿਹੜੀ ਰਾਤ ਲੰਘ ਚੁੱਕੀ ਹੈ, ਅੱਜ ਸਵੇਰੇ ਅੰਮ੍ਰਿਤ ਵੇਲੇ ਮਹਾਰਾਜ ਜੀ ਨੇ ਜਦੋਂ ਕਿਲ੍ਹਾ ਛੱਡਿਆ, ਸਭ ਤੋਂ ਅੱਗੇ ਮਹਾਰਾਜ ਆਪ ਲੱਗਦੇ ਨੇ, ਸਭ ਤੋਂ ਪਿੱਛੇ ਬਾਬਾ ਅਜੀਤ ਸਿੰਘ ਨੂੰ ਲਾਉਂਦੇ ਆ। ਵਿਚਕਾਰ ਕਾਫਲਾ ਸਿੱਖਾਂ ਦਾ ਹੈ, ਸਾਡੀਆਂ ਮਾਤਾਵਾਂ ਭੈਣਾਂ ਦਾ ਹੈ, ਮਾਤਾ ਜੀ ਹੋਣਾਂ ਦਾ ਹੈ। ਸਤਿਗੁਰੂ ਇਹ ਰਣਨੀਤੀ ਕਿਉਂ? ਕਹਿੰਦੇ ਦੁਸ਼ਮਣ ਨੇ ਸਹੁੰ ਖਾ ਕੇ ਮੁਕਰਨਾ ਹੈ, ਕੁਰਾਨ ਦੀ ਤੇ ਗਊ ਦੀ। ਹਿੰਦੂ ਰਾਜੇ ਵੀ ਮੁਕਰਨੇ ਨੇ, ਭਰੋਸਾ ਹੈ, ਕਿਉਂਕਿ ਜਿਹੜੇ ਲੋਕ ਸਹੁੰਆਂ ਖਾਂਦੇ ਹੋਣ ਮੁਕਰਦੇ ਵੀ ਉਹੀ ਹੁੰਦੇ ਆ। ਇਸ ਚੀਜ਼ ਨੂੰ ਮੁੱਖ ਰੱਖਦਿਆਂ ਉਹਨੇ ਹਮਲਾ ਕਰਨਾ ਹੈ। ਅਸੀਂ ਚਾਹਾਂਗੇ ਦੁਸ਼ਮਣ ਅੱਗੋਂ ਹਮਲਾ ਕਰੇ ਤੇ ਪਹਿਲਾਂ ਪਿਤਾ ਸ਼ਹੀਦ ਹੋਊ, ਦੁਸ਼ਮਣ ਪਿੱਛੋਂ ਹਮਲਾ ਕਰੇ ਤੇ ਪਹਿਲੇ ਪੁੱਤਰ ਸ਼ਹੀਦ ਹੋਣਗੇ। ਮੈਂ ਪੁੱਤਾਂ ਤੋਂ ਪਿਆਰੇ ਸਿੱਖ ਪਹਿਲਾਂ ਨਹੀਂ ਮਰਦੇ ਵੇਖ ਸਕਦਾ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਐਸੇ ਆਗੂ ਨੇ। ਅੱਜ ਦੇ ਦਿਨ ਉਹਨਾਂ ਨੇ ਕਿਲ੍ਹਾ ਛੱਡਿਆ। ਦੀਨ ਦਿਆਲ ਭਰੋਸੇ ਤੇਰੇ, ਸਭ ਪਰਿਵਾਰ ਚੜਾਇਆ ਬੇੜੇ, ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ। ਕਿਸੇ ਨੂੰ ਕਿਸੇ ਦਾ ਆਸਰਾ, ਕਿਸੇ ਨੂੰ ਕਿਸੇ ਦਾ, ਪਰਮੇਸ਼ਰ ਦਾ ਆਸਰਾ ਰੱਖ ਕੇ ਬੜੀਆਂ ਰੀਝਾਂ ਨਾਲ ਵਸਾਏ ਹੋਏ ਅਨੰਦਪੁਰ ਸਾਹਿਬ ਨੂੰ ਮਹਾਰਾਜ ਅੱਜ ਅਲਵਿਦਾ ਕਹਿ ਕੇ ਕਿਲ੍ਹੇ ਤੋਂ ਬਾਹਰ ਆ ਗਏ। ਪਰਿਵਾਰ ਵਿਛੜਿਆ, ਵੱਡੇ ਸਾਹਿਬਜ਼ਾਦੇ ਚਮਕੌਰ ਦੀ ਉੱਥੇ ਸ਼ਹੀਦ ਹੁੰਦੇ ਆ ਤੇ ਕਿਸੇ ਮੁਸਲਮਾਨ ਭਰਾ ਨੇ ਫਿਰ ਸ਼ਬਦ ਕਹੇ ਨੇ, ਹਿੰਦ ਮੈਂ ਏਕ ਹੀ ਤੀਰਥ ਹੈ ਯਾਤਰਾ ਕੇ ਲਿਏ, ਜਹਾਂ ਬਾਪ ਨੇ ਕਟਵਾਏ ਬੱਚੇ ਖੁਦਾ ਕੇ ਲਿਏ। ਇੱਕੋ ਹੀ ਤੀਰਥ ਹੈ ਚਮਕੌਰ ਸਾਹਿਬ, ਜਿੱਥੇ ਸਤਿਗੁਰਾਂ ਦੇ ਸਾਹਿਬਜ਼ਾਦੇ ਵੱਡੇ ਸ਼ਹੀਦ ਹੁੰਦੇ ਆ। ਬੜਾ ਇਹ ਸਾਕਾ ਸੁਣਾਉਣਾ, ਸੁਣਨਾ, ਬੋਲਣਾ, ਲਿਖਣਾ ਔਖਾ ਹੈ। ਔਰ ਕਿਧਰੇ ਉਹ ਵੀ ਮੁਸਲਮਾਨ ਭਰਾ ਜਿਨ੍ਹਾਂ ਨੇ ਕਹਿਤਾ, ਗੁਰੂ ਗੋਬਿੰਦ ਸਿੰਘ ਸਾਹਿਬ ਇਹ ਤੇਰੇ ਹਿੱਸੇ ਆਇਆ ਹੈ, ਤੂੰ ਕਦੇ ਪਿਓ ਤੋਰਦਾ ਹੈ, ਕਦੇ ਪੁੱਤਰ ਤੋਰਦਾ ਹੈ, ਤੇ ਕਦੇ ਤੇਰੇ ਪੁੱਤ ਚਮਕੌਰ ਦੇ ਵਿੱਚ ਜੈਕਾਰੇ ਛੱਡ ਕੇ ਸ਼ਹੀਦ ਜਾਮ ਪੀਂਦੇ ਨੇ। ਨਾ ਬਾਪ ਦੇ ਅੱਖਾਂ 'ਚ ਅੱਥਰੂ ਸਨ ਤੇ ਨਾ ਪਿਤਾ ਦੇ ਪੁੱਤਰਾਂ ਦੇ। ਇਹ ਤੁਹਾਡੇ ਹਿੱਸੇ ਆਇਆ ਔਰ ਜੋ ਕੁਝ ਤੁਸੀਂ ਕਰ ਚੱਲੇ ਹੋ, ਮੈਂ ਕਹਿੰਦਾ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਇਹ ਪਰਮੇਸ਼ਰ ਤੋਂ ਬਿਨਾਂ ਕੋਈ ਕਰ ਨਹੀਂ ਸਕਦਾ। ਇਸ ਲਈ ਸਾਡੀ ਨਜ਼ਰ ਵਿੱਚ ਤੁਸੀਂ ਪਰਮੇਸ਼ਰ ਹੋ, ਤੁਸੀਂ ਸਾਂਝੀਵਾਲਤਾ ਦੇ ਮਹਾਨ ਰਹਿਬਰ ਹੋ, ਮਨੁੱਖਤਾ ਦੇ ਗੁਰੂ ਹੋ ਤੁਸੀਂ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਉਹ ਸਾਕੇ ਨੂੰ ਯਾਦ ਕਰਕੇ ਅੱਲਾ ਯਾਰ ਖਾਂ ਜੋਗੀ ਵਰਗੇ ਅਰ ਯਾਕੁਰ ਹੁਸੈਨ ਵਰਗੇ, ਆਰੀਆ ਸਮਾਜੀ ਲਾਲਾ ਦੌਲਤ ਰਾਏ ਵਰਗਿਆਂ ਨੇ ਜਿੱਥੇ ਮਹਾਰਾਜ ਜੀ ਦੀ ਵਡਿਆਈ ਲਿਖੀ, ਉੱਥੇ ਵੱਡੀ ਗੱਲ ਵੀ ਉਹਨਾਂ ਨੇ ਕਹੀ, ਦੁਨੀਆ ਦੇ ਵਿੱਚ ਇੱਕ ਭਾਰਤ ਹੈ ਤੇ ਭਾਰਤ ਦੇ ਵਿੱਚ ਇੱਕ ਰਹਿਬਰ ਹੋਏ ਨੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ। ਪੰਜਾਬ ਦੀ ਧਰਤੀ ਮਾਝੇ ਦੀ ਧੁੰਨੀ ਚ ਸਿੱਖੀ ਦਾ ਜਨਮ ਹੁੰਦਾ ਹੈ ਨਨਕਾਣਾ ਸਾਹਿਬ, ਅਨੰਦਪੁਰ ਸਾਹਿਬ ਖਾਲਸੇ ਦੀ ਸਾਜਣਾ ਹੁੰਦੀ ਹੈ। ਔਰ ਉਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜਿਨੇ ਇੰਨੇ ਪਰਉਪਕਾਰ ਕੀਤੇ ਨੇ, ਕੁਝ ਲੋਕਾਂ ਨੂੰ ਛੱਡ ਕੇ ਲਾਲਾ ਦੌਲਤ ਰਾਏ ਕਹਿੰਦਾ ਹੈ ਵੀ ਭਾਰਤ ਦੇ ਲੋਕ ਅਕਿਰਤ ਘਣ ਨੇ, ਆਹ ਪੋਹ ਦਾ ਪੰਦਰਵਾੜਾ ਇਹਨਾਂ ਨੂੰ ਬੜੀ ਸੰਜੀਦਗੀ ਨਾਲ, ਸਾਦਗੀ ਨਾਲ ਮਨਾਉਣਾ ਚਾਹੀਦਾ ਸੀਗਾ। ਅਫਸੋਸ, ਇਹਨਾਂ ਲੋਕਾਂ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨਹੀਂ ਵਿਸਾਰੀ, ਉਸ ਇਤਿਹਾਸ ਨੂੰ ਵਿਗਾੜਿਆ, ਲੋਕਾਂ ਤੋਂ ਲੁਕਾ ਕੇ ਰੱਖਿਆ, ਦੁਨੀਆ ਭਰ ਤੋਂ ਇਤਿਹਾਸ ਨੂੰ ਲੁਕਾ ਕੇ ਰੱਖਿਆ ਤੇ ਲੁਕਾ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪਵਿੱਤਰ ਇਤਿਹਾਸ ਦੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਵੀ ਕਿਤਾਬਾਂ 'ਚ ਕੀਤੀ ਗਈ। ਅਜੋਕੇ ਸਮੇਂ 'ਚ ਅੱਜ ਬੱਚਿਆਂ ਨੂੰ ਇਤਿਹਾਸ ਨਹੀਂ ਪੜ੍ਹਾਇਆ ਜਾ ਰਿਹਾ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਬਾਰੇ ਕੌਣ ਕਹਿੰਦਾ? ਲਾਲਾ ਦੌਲਤ ਰਾਏ ਆਰੀਆ ਸਮਾਜੀ, ਮਲੇਰ ਕੋਟਲੇ ਦੇ ਉਹ ਸ਼ੇਰ ਮੁਹੰਮਦ ਖਾਂ ਜਿਹੜੇ ਨੇ, ਕਮਾਲ ਹੈ। ਬਦਲਾ ਲੈਣਾ ਹੋ ਗੁਰੂ ਸਾਹਿਬ ਤੋਂ ਲਓ, ਸਾਹਿਬਜ਼ਾਦਿਆਂ ਦਾ ਕੀ ਕਸੂਰ ਹੈ? ਹਾ ਦਾ ਨਾਰਾ ਮਰ ਗਿਆ। ਭਾਵ ਪੁਰਾਤਨ ਪੁਰਾਣੇ ਬਜ਼ੁਰਗਾਂ ਨੂੰ ਵੇਖੋ, ਉਹ ਕਹਿੰਦੇ ਦੁਸ਼ਮਣ ਦੇ ਘਰ ਵੀ ਮੌਤ ਹੋ ਜਾਏ ਉੱਥੇ ਖੁਸ਼ ਨਾ ਹੋਵੋ। ਔਰ ਇੱਥੋਂ ਤੱਕ ਬਜ਼ੁਰਗ ਕਹਿੰਦੇ ਸਨ ਕੋਈ ਨੇੜੇ ਤੇੜੇ ਮੌਤ ਹੋ ਜਾਣੀ, ਉਹਨਾਂ ਨੇ ਕਹਿਣਾ ਅੱਜ ਚੁੱਲ੍ਹੇ ਅੱਗ ਨਾ ਪਾਇਓ, ਦੁੱਧ ਦਾ ਗਲਾਸ ਪੀ ਲਓ, ਰੋਟੀ ਨਾ ਪਕਾਇਓ। ਕੀ ਕਹਿਣਗੇ ਸਾਡੇ ਬੰਦੇ ਮਰ ਗਏ, ਇਹ ਲੰਗਰ ਪਕਾ ਕੇ ਮਨ ਪਕਾ ਕੇ ਖਾ ਰਿਹਾ, ਬੋਲ ਬਾਣੀ ਬੰਦ ਹੈ, ਕੋਈ ਗੱਲ ਨਹੀਂ। ਪਰ ਕਿਸੇ ਦੀ ਮੌਤ ਤੇ ਦੁੱਖ ਬਜ਼ੁਰਗਾਂ ਨੇ ਵੰਡਾਇਆ। ਪਰ ਅੱਜ ਅਫਸੋਸ, ਭਾਰਤ ਸਰਕਾਰ ਅਕਿਰਤ ਘਣਤਾ ਕਰੇ, ਕੋਈ ਗੱਲ ਨਹੀਂ, ਕਰੀ ਜਾਣ ਦਿਓ। ਭਾਰਤ ਦੇ ਲੋਕ ਬਹੁ ਗਿਣਤੀ ਕਰਨ, ਕਰੀ ਜਾਣ ਦਿਓ। ਪਰ ਉਹਨਾਂ ਲੋਕਾਂ ਨੂੰ ਯਾਦ ਰੱਖਣ ਦੀ ਲੋੜ ਸੀ ਜਿਹੜੇ ਮਲੇਰਕੋਟਲੇ ਵਰਗੇ, ਟੋਡਰਮੱਲ ਜੀ ਵਰਗੇ, ਬਾਬੇ ਮੋਤੀ ਰਾਮ ਮਹਿਰਾ ਜੀ ਵਰਗੇ, ਬਾਬਾ ਜੀਵਨ ਸਿੰਘ ਵਰਗੇ, ਅਨੇਕਾਂ ਬੀਬੀ ਸ਼ਰਨ ਕੌਰ ਵਰਗੇ, ਅਨੇਕਾਂ ਉਹ ਸਿੱਖ ਸਨ ਜਿਨ੍ਹਾਂ ਨੇ ਸਾਹਿਬਜ਼ਾਦਿਆਂ ਲਈ ਹਾ ਦਾ ਨਾਰਾ ਮਾਰਿਆ ਗੁਰੂ ਸਾਹਿਬ ਲਈ। ਇੱਥੋਂ ਤੱਕ ਕਿ ਪੋਹ ਦੇ ਮਹੀਨੇ 'ਚ ਇੱਥੋਂ ਦੇ ਲੋਕ ਸ਼ਹੀਦਾਂ ਦੇ ਦਿਨਾਂ 'ਚ ਪੰਦਰਵਾੜੇ 'ਚ ਕਦੇ ਆਪਣੇ ਪੁੱਤਾਂ ਦੇ ਵਿਆਹ ਨਹੀਂ ਸੀ ਕਰਦੇ। ਗੁਰੂ ਸਾਹਿਬ ਦੇ ਸਾਹਿਬਜ਼ਾਦੇ ਸ਼ਹੀਦ ਹੋਏ ਆ। ਦੁਸ਼ਮਣ ਦਾ ਬੱਚਾ ਮਰ ਜਾਣਾ ਦੁੱਖ ਮਨਾਉਣਾ, ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਲੈ ਕੇ ਖੁਸ਼ੀ ਸਾਂਝੀ ਨਹੀਂ ਕਰਨੀ। ਪਰ ਵਾਰੇ ਜਾਈਏ ਇਹੋ ਜਿਹੀਆਂ ਅੱਜ ਨਲਾਇਕੀਆਂ ਦੇ, ਭਾਰਤ ਸਰਕਾਰ ਤੇ ਭਾਰਤੀ ਕਮਿਸ਼ਨ ਅੱਜ ਉਹਨੇ ਪੰਦਰਵਾੜਾ ਭੁੱਲਿਆ ਤੇ ਪੰਜਾਬ ਦੇ ਵਿੱਚ ਨਗਰ ਨਿਗਮ ਦੀਆਂ ਚੋਣਾਂ ਦਾ ਐਲਾਨ ਕੀਤਾ, ਜਿਹਦੇ ਕਰਕੇ ਮੈਂ ਗੱਲ ਕਰਨੀ ਚਾਹੁੰਦਾ, ਜਿਸ ਕਰਕੇ ਮੈਂ ਲਾਈਵ ਹੋਇਆ। ਔਰ ਡਰਾਮੇ ਕਰਨ ਵਾਲੇ ਭਾਰਤ ਸਰਕਾਰ, ਮੋਦੀ ਸਰਕਾਰ, ਸਾਨੂੰ ਦੁੱਖ ਹੈ, ਕਦੇ ਤੇ ਤੁਸੀਂ ਸਾਹਿਬਜ਼ਾਦਿਆਂ ਦੇ ਦਿਨ ਵੀਰ ਬਾਲ ਕਹਿ ਕੇ ਮਨਾਉਂਦੇ ਹੋ। ਇਹਨੂੰ ਡਰਾਮਾ ਆਖੀਏ ਕਿ ਸਾਹਿਬਜ਼ਾਦਿਆਂ ਲਈ ਸ਼ਹੀਦੀ ਲਈ ਤੁਹਾਡੀ ਕੋਈ ਇੱਥੇ ਸ਼ਰਧਾ ਮੰਨੀਏ?
ਇਹ ਡਰਾਮਾ ਨਹੀਂ ਤੇ ਹੋਰ ਕੀ? ਇੱਕ ਬੰਨੇ ਉਹ, ਇੱਕ ਪਾਸੇ ਤੁਸੀਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਨ ਦਿਵਸ ਦੇ ਉੱਤੇ ਇਹ ਐਮਸੀ ਦੀਆਂ ਵੋਟਾਂ ਪਵਾ ਰਹੇ ਹੋ, ਜਿਹੜੀਆਂ ਸਵੇਰੇ ਇੱਕੀ ਤਰੀਕ ਨੂੰ ਪੈਣੀਆਂ ਨੇ, ਔਰ ਉਸ ਵਿੱਚ ਭਾਰਤੀ ਕਮਿਸ਼ਨ, ਭਾਰਤ ਸਰਕਾਰ ਜ਼ਿੰਮੇਵਾਰ ਹੈ। ਇਹਨਾਂ ਸਾਡੀਆਂ ਭਾਵਨਾਵਾਂ ਨੂੰ ਠੇਸ ਮਾਰੀ ਹੈ। ਗੁਰੂ ਸਾਹਿਬ ਜੀ ਦੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਵਾਲੇ ਦਿਨ ਇਹ ਵੋਟਾਂ ਦਸ ਦਿਨ ਪਹਿਲਾਂ ਤੇ ਦਸ ਦਿਨ ਬਾਅਦ ਵਿੱਚ ਵੀ ਕੀਤੀਆਂ ਜਾ ਸਕਦੀਆਂ ਸਨ। ਵੋਟਾਂ ਜਰੂਰੀ ਸੀ ਕਿ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਵਸ ਜ਼ਰੂਰੀ ਸਨ? ਇਹ ਸੋਚਣ ਵਾਲੀ ਗੱਲ। ਵਿਆਹ ਜ਼ਰੂਰੀ ਸੀ, ਸਾਹਿਬਜ਼ਾਦੇ ਜ਼ਰੂਰੀ ਸਨ? ਜੇ ਗੁਰੂ ਸਾਹਿਬ ਦੇ ਪੁੱਤ ਸ਼ਹੀਦ ਨਾ ਹੁੰਦੇ ਤੇ ਭਾਰਤ ਦੇ ਇਤਿਹਾਸ ਵਿੱਚ ਕਿਸੇ ਦੇ ਪੁੱਤ ਕਦੇ ਘੋੜੀ ਚੜ੍ਹਦੇ ਨਜ਼ਰ ਨਾ ਆਉਂਦੇ। ਇਹ ਧਿਆਨ ਰੱਖਿਓ, ਪੁੱਤ ਕੁਰਬਾਨ ਕੀਤੇ ਨੇ ਸਤਿਗੁਰਾਂ ਨੇ। ਫਿਰ ਪੰਜਾਬ ਸਰਕਾਰ, ਮਾਨ ਸਾਹਿਬ ਤੁਸੀਂ ਡਰਾਮਾ ਕਰਦੇ ਹੋ, ਇੱਕ ਬੰਨੇ ਕਹਿ ਰਹੇ ਹੋ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ ਦੇ ਵਿੱਚ ਮਾਸ ਤੇ ਸ਼ਰਾਬ ਦੀਆਂ ਦੁਕਾਨਾਂ ਪੰਜਾਬ 'ਚ ਬੰਦ ਰਹਿਣਗੀਆਂ। ਚਮਕੌਰ ਸਾਹਿਬ, ਅਨੰਦਪੁਰ ਸਾਹਿਬ, ਫਤਿਹਗੜ੍ਹ ਸਾਹਿਬ, ਮਾਛੀਵਾੜਾ ਸਾਹਿਬ, ਵੀ ਉਹ ਪੰਦਰਵਾੜਾ ਮਨਾਇਆ ਜਾਂਦਾ ਹੈ। ਇਹ ਡਰਾਮੇ ਵੀ ਤੁਸੀਂ ਕੀਤੇ, ਅੱਜ ਤੁਹਾਨੂੰ ਵੀ ਪਤਾ ਨਹੀਂ ਲੱਗਿਆ ਕਿ ਇਹ ਵੋਟਾਂ ਕਿਹੜੇ ਦਿਨਾਂ 'ਚ ਕਰਾ ਰਹੇ। ਕਿਹੜੀਆਂ ਚਿੱਠੀਆਂ ਤੁਸੀਂ ਸੈਂਟਰ ਸਰਕਾਰ ਨੂੰ ਲਿਖੀਆਂ, ਚੋਣ ਕਮਿਸ਼ਨ ਨੂੰ ਲਿਖ ਕੇ ਕਿਹਾ, ਅਦਾਲਤ ਵਿੱਚ ਗਏ ਹੋ ਤੁਸੀਂ, ਦੱਸ ਦਿਓ ਪੰਜਾਬ ਵਾਸੀਆਂ ਨੂੰ ਕਿ ਅਸੀਂ ਤੇ ਰੋਕਿਆ ਸੀ, ਇਹ ਰੁਕੇ ਨਹੀਂ, ਜਾਂ ਤੁਸੀਂ ਬਾਈਕਾਟ ਕੀਤਾ। ਇਸ ਲਈ ਮਾਨ ਸਰਕਾਰ ਨੇ ਵੀ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਜ਼ਰੂਰੀ ਵੋਟਾਂ ਨੂੰ ਅਹਿਮੀਅਤ ਦਿੱਤੀ ਹੈ, ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਨਹੀਂ। ਅਫਸੋਸ, ਤੂੰ ਪੰਜਾਬੀਆਂ ਦਾ ਮੁੰਡਾ ਅਖਵਾਉਣਾ ਹੈ ਮਾਨ ਸਾਹਿਬ, ਸਿੱਖਾਂ ਦੇ ਪੁੱਤ ਅਖਵਾਉਣੇ ਹੋ। ਕੀ ਮੰਨੀਏ ਤੁਹਾਨੂੰ? ਕੀ ਹੋ ਗਿਆ? ਇਹ ਕੁਰਸੀ ਪੰਜ ਸਾਲਾਂ ਬਾਅਦ ਥੱਲਿਓਂ ਨਿਕਲਣੀ ਹੈ। ਸਾਹਿਬਜ਼ਾਦਿਆਂ ਦੀਆਂ ਅਸੀਸਾਂ ਮਰਨ ਤੋਂ ਬਾਅਦ ਵੀ ਨਾਲ ਜਾਣੀਆਂ ਸੀ, ਜਿਹੜੀਆਂ ਤੁਸੀਂ ਲੈਣ ਤੋਂ ਅੱਜ ਬਦਨਸੀਬ ਹੋ ਗਏ ਹੋ। ਕੀ ਫਾਇਦਾ ਤੁਹਾਡੇ ਮੱਥਾ ਟੇਕਣ ਦਾ ਗੁਰਦੁਆਰਿਆਂ ਸ਼ਹੀਦੀ ਦਿਨਾਂ 'ਚ? ਪਖੰਡ ਕਰਦੇ ਹੋ ਤੁਸੀਂ ਲੋਕ ਔਰ ਲੋਕਾਂ ਨੂੰ ਗੁੰਮਰਾਹ ਕਰਦੇ ਹੋ। ਇਸ ਲਈ ਮਾਨ ਸਰਕਾਰ ਵੀ ਉੱਥੋਂ ਗਈ। ਤੀਸਰੇ ਨੰਬਰ ਤੇ ਆ ਜਾਓ ਅਕਾਲੀ ਦਲ, ਆਪਣੇ ਆਪ ਨੂੰ ਪੰਥ ਅਖ ਅਖਵਾਉਣ ਵਾਲੇ ਜਥੇਦਾਰ, ਡਰਾਮੇ ਕਰ ਕਰਕੇ ਕਹਿਣ ਵਾਲੇ, ਆਹ ਪੰਦਰਾਂ ਦਿਨ ਮਿੱਠਾ ਨਹੀਂ ਖਾਣਾ। ਮੈਂ ਕਹਿੰਦਾ ਰੱਬ ਦਾ ਵਾਸਤਾ ਤੁਸੀਂ ਮਿੱਠਾ ਖਾ ਲਓ, ਪੰਦਰਾਂ ਦਿਨ ਝੂਠ ਬੋਲਣਾ ਬੰਦ ਕਰਕੇ ਗੁਰੂ ਪੰਥ ਦੀ ਗੱਲ ਕਰਦੇ ਹੋ, ਸਾਡੇ ਪੰਦਰਾਂ ਸੌ ਸਾਲ ਸੁਧਰ ਜਾਣਗੇ, ਪੰਥ ਦੇ ਸੁਧਾਰ ਹੋ ਜਾਊ। ਇਹ ਪਖੰਡ ਬੰਦ ਕਰੋ। ਹੁਣ ਇੱਥੇ ਅਕਾਲੀ ਦਲ ਦਾ ਫਰਜ਼ ਬਣਦਾ ਸੀ ਵੀ ਤੁਸੀਂ ਆਪਣੀ ਕੁਰਸੀ ਦੀ ਖਾਤਰ ਡਰਾਮਾ ਕਰਕੇ ਵੋਟਾਂ ਦਾ ਬਾਈਕਾਟ ਕਰਦੇ ਹੋ। ਆ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਦਿਨਾਂ 'ਚ ਵੋਟਾਂ ਆਈਆਂ, ਕੀ ਅਕਾਲੀ ਦਲ ਨੇ ਇਹਨਾਂ ਵੋਟਾਂ ਦਾ ਬਾਈਕਾਟ ਕੀਤਾ? ਅਕਾਲੀ ਦਲ ਵੀ ਲੜ ਰਿਹਾ।
ਔਰ ਅਕਾਲੀ ਦਲ ਦੇ ਵੱਡੇ ਵੱਡੇ ਬੰਦੇ ਜਾ ਜਾ ਕੇ ਉੱਥੇ ਵੋਟਾਂ ਦੇ ਵਿੱਚ ਆਪਣੇ ਆਪ ਨੂੰ ਜਰਨੈਲ ਖਵਾਉਣ ਵਾਲੇ ਵੋਟਾਂ ਮੰਗ ਰਹੇ ਨੇ। ਸ਼ਹੀਦੀ ਦਿਹਾੜਿਆਂ 'ਚ ਕਾਂਗਰਸ ਵਾਲੇ ਮੰਗ ਰਹੇ ਆ, ਅਕਾਲੀਏ ਮੰਗ ਰਹੇ ਆ, ਆਪ ਵਾਲੇ ਜਾ ਰਹੇ ਆ, ਬੀਜੇਪੀ ਵਾਲੇ ਜਾ ਰਹੇ ਆ। ਤੇ ਫਿਰ ਕੀ ਕਹਿਣਾ ਪਊ, ਲਾਲਾ ਦੌਲਤ ਰਾਏ ਠੀਕ ਕਹਿੰਦਾ, ਇਹ ਲੋਕ ਅਕਿਰਤ ਘਣ ਨੇ, ਇਹ ਸ਼ਹੀਦਾਂ ਦੇ ਮੁੱਲ ਵੱਟ ਕੇ ਖਾਣ ਵਾਲੇ ਨੇ, ਨਾ ਕਿ ਸ਼ਹੀਦਾਂ ਦੇ ਡੁੱਲ੍ਹੇ ਹੋਏ ਖੂਨ ਦਾ ਮੁੱਲ ਪਾਉਣ ਵਾਲੇ ਨੇ। ਔਰ ਇੱਥੋਂ ਤੱਕ ਕਿ ਜਥੇਦਾਰਾਂ ਨੇ ਕਿਸੇ ਅਕਾਲੀ ਦਲ ਨੂੰ ਨਹੀਂ ਪੁੱਛਿਆ ਵੀ ਹੁਣ ਵੋਟਾਂ ਦਾ ਬਾਈਕਾਟ ਕਿਉਂ ਨਹੀਂ ਕੀਤਾ, ਔਰ ਅਕਾਲੀ ਦਲ ਦੇ ਐਮਸੀ ਖੜੇ ਹੋਏ ਆ। ਔਰ ਇਹ ਵੀ ਗੱਲ ਨਾਲ ਤੱਕੜੀ ਤੋਂ ਅਕਾਲੀ ਦਲ ਕਹਿਣ ਵਾਲੇ ਦਾੜ੍ਹੀਆਂ ਕੱਟੀਆਂ ਵਾਲੇ ਖੜੇ ਹੋਏ ਆ। ਅੱਜ ਵੀਹ ਤਰੀਕ ਹੈ, ਅੱਜ ਪੰਜ ਪੋਹ ਛੇ ਪੋਹ ਦਾ ਦਿਨ ਹੈ, ਅੱਜ ਸ਼ਰਾਬਾਂ ਵੀ ਚੱਲਣਗੀਆਂ, ਪੈਸੇ ਵੀ ਵੰਡੇ ਜਾਣਗੇ, ਸ਼ਾਮ ਦਾਮ ਦੰਡ ਭੇਦ ਰਾਤ ਤੱਕ ਚੱਲੂ। ਕੱਲ੍ਹ ਇੱਕੀ ਤਰੀਕ ਨੂੰ ਵੋਟਾਂ ਪੈਣਗੀਆਂ। ਉਧਰ ਚਮਕੌਰ ਦੀ ਗੜੀ ਵਿੱਚ ਗੁਰੂ ਸਾਹਿਬ ਦਾ ਪਰਿਵਾਰ ਤਿੰਨ ਹਿੱਸਿਆਂ 'ਚ ਵੰਡੀ ਬੈਠਾ ਹੈ। ਮੌਤ ਸਾਹਮਣੇ ਹੈ, ਆਲਾ ਦੁਆਲਾ ਹੱਕ ਵਿੱਚ ਨਹੀਂ, ਬਹੁਤ ਬੁਰੇ ਹਾਲਾਤ ਨੇ। ਬਹੁਤ ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ, ਇਹ ਤਾਂ ਜਿਹਤੇ ਵਾਪਰੀ ਹੋਊ ਉਹੀ ਬਿਆਨ ਕਰ ਸਕਦਾ ਹੈ। ਔਰ ਕੱਲ੍ਹ ਨੂੰ ਜਿੱਤ ਹਾਰ ਦੇ ਨਤੀਜੇ ਆਉਣਗੇ, ਢੋਲ ਵੱਜਣਗੇ, ਔਰ ਸਾਹਿਬਜ਼ਾਦੇ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕੀ ਸੋਚਣਗੇ? ਇਨ ਪੁੱਤਰਨ ਕੇ ਸੀਸ ਪਰ ਆਖਿਆ ਸੀ ਵਾਰ ਦੀਏ ਸੁੱਤ ਚਾਰ, ਇਹ ਨੇ ਪੁੱਤ ਪੰਜਾਬ ਦੇ, ਵੋਟਾਂ 'ਚ ਗਵਾਚ ਗਏ, ਸ਼ਹੀਦੀ ਦਿਹਾੜਾ ਭੁੱਲ ਗਏ। ਮੁਹੰਮਦ ਸਾਹਿਬ ਦੀ ਸ਼ਹੀਦੀ ਨੂੰ ਮੁਸਲਮਾਨ ਭਰਾ ਕਦੇ ਭੁੱਲਦੇ ਨਹੀਂ। ਪੱਚੀ ਤਰੀਕ ਨੂੰ ਈਸਾਈ ਕ੍ਰਿਸਮਸ ਡੇ ਮਨਾ ਕੇ ਹਟਦੇ ਆ। ਰਾਵਣ ਫੂਕਣਾ ਤਾਂ ਹਿੰਦੁਸਤਾਨੀਏ ਵੀ ਨਹੀਂ ਭੁੱਲਦੇ, ਪਰ ਤੁਸੀਂ ਪੰਜਾਬ ਵਾਸੀਓ, ਸਿੱਖ ਅਖਵਾਉਣ ਵਾਲਿਓ, ਕੀ ਆਖਾਂ ਤੁਹਾਨੂੰ? ਭਾਰਤੀ ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਅਕਾਲੀਆਂ ਨੂੰ, ਕਾਂਗਰਸੀਆਂ ਨੂੰ, ਸਿੱਖ ਹੋ ਕੇ ਪੱਗਾਂ 'ਚ ਸਿਰ ਫਸਾਉਣ ਵਾਲੇ ਤੁਸੀਂ ਸਰਕਾਰੀ ਸਰਦਾਰ ਹੋ ਸਕਦੇ ਹੋ। ਵੋਟਾਂ ਮੰਗਣ ਵਾਲੇ, ਵੋਟਾਂ ਪਾਉਣ ਵਾਲੇ ਤੇ ਇਲੈਕਸ਼ਨਾਂ ਲੜਨ ਵਾਲੇ ਸ਼ਹੀਦੀ ਦਿਹਾੜੇ 'ਚ ਤੁਸੀਂ ਗੰਗੂ ਬਾਹਮਣ ਦੇ ਵਾਰਸ ਹੋ ਸਕਦੇ ਹੋ, ਸੁੱਚਾ ਨੰਦ ਦੇ ਵਾਰਸ ਹੋ ਸਕਦੇ ਹੋ, ਵਜੀਦ ਖਾਨ ਦੇ ਤੁਸੀਂ ਹੋ ਸਕਦੇ ਹੋ, ਪਰ ਤੁਸੀਂ ਬਾਬਾ ਬੰਦਾ ਸਿੰਘ ਬਹਾਦਰ ਨਹੀਂ ਹੋ ਸਕਦੇ, ਤੁਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਜਾਏ ਨਹੀਂ ਹੋ ਸਕਦੇ। ਜੇ ਹੁੰਦੇ ਅੱਜ ਤੁਸੀਂ ਟੋਡਰਮੱਲ ਬਣਦੇ, ਮੋਢਾ ਲਾਉਂਦੇ, ਪਰ ਤੁਸੀਂ ਤਾਂ ਪੁੱਠੇ ਚੱਲੇ ਹੋ। ਸ਼ਰਾਬ ਦੀਆਂ ਪੇਟੀਆਂ ਖੁੱਲਣਗੀਆਂ ਅੱਜ ਪੰਜਾਬ ਦੀ ਧਰਤੀ ਤੇ। ਕਿੱਥੇ ਨਿੱਕੇ ਨਿੱਕੇ ਨਿਆਣਿਆਂ ਨੂੰ ਸਾਹਿਬਜ਼ਾਦਿਆਂ ਦਾ ਇਤਿਹਾਸ ਸੁਣਾ ਕੇ ਅਸੀਂ ਬਾਬੇ ਬਣਾਉਣ ਵੱਲ ਤੋਰਨਾ ਸੀ, ਤੇ ਕਿੱਥੇ ਅੱਜ ਬਾਬੇ ਵੀ ਵੋਟਾਂ ਮੰਗਣ ਤੇ ਲੱਗੇ ਹੋਏ ਆ।
ਬੜਾ ਮਨ ਦੁਖੀ ਹੋਇਆ ਇਸ ਗੱਲ ਨੂੰ ਲੈ ਕੇ, ਦੁੱਖ ਹੈ। ਔਰ ਪੰਜਾਬ ਵਾਸੀਓ, ਤੁਹਾਨੂੰ ਬੇਨਤੀ ਹੈ, ਰੱਬ ਦਾ ਵਾਸਤਾ ਇਹਨਾਂ ਲੋਕਾਂ ਤੋਂ ਬਚੋ। ਬਾਬਾ ਬੰਦਾ ਸਿੰਘ ਬਹਾਦਰ ਨੇ ਇਹ ਸਾਹਿਬਜ਼ਾਦਿਆਂ ਦਾ ਸਾਕਾ ਸੁਣਿਆ, ਸਰਕਾਰ ਦੀਆਂ ਚੂਲਾਂ ਹਿਲਾਉਣ ਵਾਸਤੇ ਤੁਰ ਪਿਆ ਕਮਰ ਕੱਸਾ ਕਰਕੇ, ਜਿਹਨੇ ਡੁੱਲੇ ਹੋਏ ਖੂਨ ਦਾ ਮੁੱਲ ਕਿਵੇਂ ਪਾਇਆ, ਬੰਦ ਬੰਦ ਕਟਵਾ ਲਿਆ, ਖਾਲਸਾ ਰਾਜ ਦੀ ਨੀਂਹ ਰੱਖ ਦਿੱਤੀ। ਇਨਸਾਫ ਦੇਣ ਵਾਲੀਆਂ ਸਰਕਾਰਾਂ ਜਦੋਂ ਗੂੰਗੀਆਂ ਬੋਲੀਆਂ ਅੰਨੀਆਂ ਹੋ ਜਾਣ ਤੇ ਫਿਰ ਖਾਲਸੇ ਦੇ ਰੂਪ ਵਿੱਚ ਇਨਸਾਫ ਮੰਗੇ ਨਹੀਂ, ਵਸੂਲੇ ਜਾਂਦੇ ਨੇ। ਬਾਬਾ ਬੰਦਾ ਸਿੰਘ ਬਹਾਦਰ, ਤੇ ਅੱਜ ਤੁਹਾਡਾ ਫਰਜ਼ ਬਣਦਾ ਸੀ ਇਹਨਾਂ ਵੋਟਾਂ ਦਾ ਬਾਈਕਾਟ ਕਰਦੇ। ਅਫਸੋਸ, ਮਾਨ ਸਰਕਾਰ ਨੇ ਵੀ ਇਹ ਕਲੰਕ ਖੱਟਿਆ ਹੈ, ਇਹ ਲਿਖੇ ਜਾਣੇ। ਅਕਾਲੀਆਂ ਨੇ ਵੀ ਕਲੰਕ ਖੱਟਿਆ, ਇਹ ਲਿਖੇ ਜਾਣੇ ਨੇ। ਕਾਂਗਰਸੀਆਂ ਨੇ ਕਲੰਕ ਖੱਟਿਆ, ਇਹ ਲਿਖੇ ਜਾਣੇ ਨੇ। ਇਹ ਬੀਜੇਪੀ ਨੇ ਕਲੰਕ ਖੱਟਿਆ, ਇਹ ਲਿਖੇ ਜਾਣੇ ਨੇ ਕਿ ਤੁਸੀਂ ਘੱਟੋ ਘੱਟ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਦਿਨ ਇੰਜ ਨਾ ਕਰਦੇ, ਇਹ ਤੁਹਾਨੂੰ ਸ਼ੋਭਦਾ ਨਹੀਂ। ਸਤਿਗੁਰੂ ਕਿਰਪਾ ਕਰਨ ਸਾਡੀਆਂ ਸਿੱਖ ਸੰਗਤਾਂ, ਸਿੱਖ ਪੰਥ ਤੇ ਭਾਈ ਟੋਡਰਮੱਲ ਵਰਗੀਆਂ ਰੂਹਾਂ, ਫਿਰ ਬਾਬਾ ਮੋਤੀ ਰਾਮ ਮਹਿਰਾ ਜੀ ਵਰਗੇ ਗੁਰੂ ਕੇ ਸਿੱਖ, ਉਹਨਾਂ ਸਾਰੀਆਂ ਸਿੱਖ ਸੰਗਤਾਂ ਨੂੰ ਬੇਨਤੀ ਕਰਾਂਗਾ, ਆਓ ਬਾਬਾ ਬੰਦਾ ਸਿੰਘ ਬਹਾਦਰ ਬਣ ਕੇ ਅਸੀਂ ਇਹਨਾਂ ਵੋਟਾਂ ਦਾ ਬਾਈਕਾਟ ਕਰੀਏ, ਇਹਨਾਂ ਨੂੰ ਅਕਲ ਦਿਓ ਇਹ ਤਾਂ ਕਿ ਭਵਿੱਖ ਵਿੱਚ ਸ਼ਹੀਦੀ ਦਿਹਾੜਿਆਂ ਨੂੰ ਮੁੱਖ ਰੱਖਣ। ਔਰ ਜੇ ਸ਼ਹੀਦੀ ਦਿਹਾੜਿਆਂ ਤੇ ਅਸੀਂ ਲੋਕ ਭੁੱਲ ਗਏ ਤੇ ਫਿਰ ਸਾਨੂੰ ਕਦੇ ਕਿਸੇ ਨੇ ਬਖਸ਼ਣਾ ਨਹੀਂ। ਸ਼ਹੀਦਾਂ ਦੇ ਡੁੱਲੇ ਹੋਏ ਖੂਨ ਚੇਤੇ ਕਰੋ, ਧੰਨ ਮਾਤਾ ਗੁਜਰ ਕੌਰ, ਠੰਡਾ ਬੁਰਜ, ਛੋਟੇ ਲਾਲ ਸਾਹਿਬਜ਼ਾਦੇ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਕਿਸ ਤਰ੍ਹਾਂ ਦੇ ਹਾਲਾਤ ਸਨ, ਕਿੰਨਾਂ ਹਾਲਾਤਾਂ 'ਚ ਸਾਡੀ ਖਾਤਰ ਸਤਿਗੁਰਾਂ ਨੇ ਵੱਡੀ ਕੁਰਬਾਨੀ ਕੀਤੀ। ਪਰਿਵਾਰ ਵੰਡਿਆ ਗਿਆ ਆ, ਇੱਕ ਜੀ ਵਿਛੜ ਜੇ, ਘਰ ਦਾ ਜੀ ਚਲਿਆ ਜਾਏ, ਸਾਰਾ ਜ਼ਿੰਦਗੀ ਸਾਰੀ ਚ ਘਰ ਦੇ ਜੀ ਖੁਸ਼ੀ ਮਨਾਉਣ ਲੱਗੇ, ਉਹ ਦਿਨ ਜ਼ਰੂਰ ਵੇਖ ਲੈਂਦੇ ਆ। ਇਸ ਦਿਨ ਘਰ ਦੇ ਜੀ ਨਾਲ ਘਟਨਾ ਵਾਪਰੀ ਸੀ, ਇਸ ਦਿਨ ਖੁਸ਼ੀ ਸਾਂਝੀ ਨਹੀਂ ਕਰਨੀ, ਹੋਰ ਦਿਨ ਰੱਖ ਲਓ। ਆਮ ਬੰਦਾ ਵੀ ਕਹਿੰਦਾ, ਇੱਥੇ ਇੰਨੀ ਬੇਸ਼ਰਮੀ, ਨੌ ਗਿਆਰਾਂ ਦੀ ਘਟਨਾ ਅਮਰੀਕਾ 'ਚ ਵਾਪਰੀ, ਅੱਜ ਤੀਕਰ ਅਮਰੀਕਾ ਵਾਲੇ ਉਸ ਦਿਨ ਨੂੰ ਯਾਦ ਕਰਦੇ ਨੇ, ਸਾਡੇ ਬੰਦੇ ਮਾਰ ਦਿੱਤੇ ਸੀ। ਜੇ ਤੁਸੀਂ ਬੰਦਿਆਂ ਨੂੰ ਛੱਡੋ, ਇੱਥੇ ਤੇ ਸਾਹਿਬਜ਼ਾਦਿਆਂ ਦੀ ਵੀ ਇਹਨਾਂ ਨੂੰ ਕੋਈ ਪਰਵਾਹ ਨਹੀਂ ਆਈ। ਸੋ ਇਸ ਦਿਨ ਤੇ ਵੋਟਾਂ ਕਰਾਉਣ ਦੀ ਨਿਖੇਧੀ ਕਰਦਾ ਆ ਔਰ ਇਹ ਕਲੰਕ ਹੋਊ ਇਤਿਹਾਸ ਵਿੱਚ ਭਗਵੰਤ ਮਾਨ ਤੇਰੀ ਸਰਕਾਰ ਤੇ, ਤੇ ਇਹਨਾਂ ਅਕਾਲੀਆਂ ਤੇ ਜਿਹੜੇ ਆਪਣੇ ਆਪ ਨੂੰ ਪੰਥਕ ਦੱਸਦੇ ਨੇ। ਤੇ ਦੂਜੇ ਬੰਨੇ ਗਿਆਨੀ ਹਰਪ੍ਰੀਤ ਸਿੰਘ ਦੀ ਵੀ ਮੈਂ ਗੱਲ ਕਰਦੇ ਆ।
ਗਿਆਨੀ ਹਰਪ੍ਰੀਤ ਸਿੰਘ ਦੀ ਨਿੱਜੀ ਲੜਾਈ ਹੈ, ਪਰ ਹੈਰਾਨੀ ਦੀ ਗੱਲ ਇਹਨਾਂ ਲੋਕਾਂ ਨੇ ਜਿਹੜੇ ਇਕੱਠ ਰੱਖ ਰਹੇ ਨੇ ਮੁਕਤਸਰ ਸਾਹਿਬ ਬਾਈ ਤਰੀਕ ਨੂੰ, ਤੁਹਾਨੂੰ ਅਕਲ ਹੋਣੀ ਚਾਹੀਦੀ ਹੈ ਕਿ ਬਾਈ ਤਰੀਕ ਨੂੰ ਸਾਹਿਬਜ਼ਾਦਿਆਂ ਦੀ ਸ਼ਹੀਦੀ ਵਾਲੇ ਦਿਨ ਤੁਸੀਂ ਇਕੱਠ ਬੁਲਾ ਰਹੇ ਹੋ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ 'ਚ। ਮੈਂ ਕਹਿੰਦਾ ਜਾਓ, ਮੈਂ ਨਹੀਂ ਰੋਕਦਾ, ਪਰ ਦਿਨ ਵੀ ਤਾਂ ਬਦਲਿਆ ਜਾ ਸਕਦਾ ਹੈ, ਅੱਗੋਂ ਪਿੱਛੋਂ ਵੀ ਰੱਖਿਆ ਜਾ ਸਕਦਾ ਹੈ। ਇਹੀ ਇਕੱਠ ਜੇ ਗਿਆਨੀ ਹਰਪ੍ਰੀਤ ਸਿੰਘ ਨੇ ਤਿੰਨ ਸੌ ਅਠਾਈ ਪਾਵਨ ਸਰੂਪਾਂ ਤੇ ਬੁਲਾਏ ਹੁੰਦੇ, ਤੁਸੀਂ ਇਕੱਠ ਕੀਤੇ ਹੁੰਦੇ, ਅੱਜ ਤੁਹਾਡੀ ਇਹ ਦੁਰਦਸ਼ਾ ਨਹੀਂ ਸੀ ਹੋਣੀ। ਇੱਕ ਹਜ਼ਾਰ ਸਰੂਪ ਅਮਰੀਕਾ ਦੇ ਵਿੱਚ ਰੁਲ ਗਿਆ ਔਰ ਜਿੰਨਾ ਰੋਲਿਆ, ਚੋਰੀ ਛਪਵਾਇਆ, ਉਹਨਾਂ ਨੂੰ ਕੜਾਹ ਪ੍ਰਸ਼ਾਦ ਲਾ ਕੇ ਛੱਡਿਆ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੇ। ਇਹ ਤੁਸੀਂ ਗੁਰੂ ਨੂੰ ਕੰਡ ਦਿੱਤੀ ਸੀ, ਇਸ ਲਈ ਅੱਜ ਤੁਹਾਨੂੰ ਇਹ ਦਿਨ ਦੇਖਣੇ ਪੈ ਰਹੇ ਨੇ। ਇਹ ਵੀ ਆਪਣੇ ਆਪ ਨੂੰ ਧਰਮੀ ਅਖਵਾਉਣ ਵਾਲੇ ਬਾਈ ਤਰੀਕ ਨੂੰ ਇਕੱਠ ਕਰੀ ਬੈਠੇ ਆ ਔਰ ਉਧਰਲੇ ਪਾਸੇ ਭਾਈ ਡੱਲੇਵਾਲ ਮਗਰਲੇ ਸੁਆਸ ਗਿਣਦਾ ਨਜ਼ਰ ਆਉਂਦਾ ਹੈ। ਬੇਨਤੀ ਕਰਦਾ ਹਾਂ, ਆਓ ਸ਼ਹੀਦਾਂ ਨੂੰ ਯਾਦ ਕਰਦੇ ਹਾਂ, ਆਪਣੇ ਪਿਛੋਕੜ ਨੂੰ ਮਾੜਾ ਜਿਹਾ ਯਾਦ ਕਰੀਏ। ਗੁਰੂ ਕਿਰਪਾ ਕਰੇ ਸਾਡੀਆਂ ਆਤਮਾਵਾਂ ਇੰਨੀਆਂ ਵੀ ਨਾ ਮਰ ਜਾਣ ਕਿ ਜਿਉਂਦੇ ਜੀ ਮੁਰਦੇ ਬਣ ਕੇ ਰਹਿ ਜਾਈਏ। ਬਾਬਾ ਫਤਿਹ ਸਿੰਘ ਵਾਲੀ ਗੱਲ ਕਰੀਏ, ਮਰਦ ਬਣ ਕੇ ਜਾਣਾ ਹੈ, ਮਰਦ ਬਣ ਕੇ ਜਿਉਣਾ ਹੈ, ਮਰਦ ਬਣ ਕੇ ਮਰਨਾ ਹੈ। ਸਤਿਗੁਰੂ ਮੌਤ ਦੇਈਂ, ਪਰ ਮੰਜੀ ਦੀ ਮੁਰਦਿਆਂ ਵਾਲੀ ਮੌਤ ਨਾ ਦੇਈਂ, ਮੈਦਾਨੇ ਜੰਗ ਦੇ ਵਿੱਚ ਮਰਦਾਂ ਵਾਲੀ ਮੌਤ ਦੇਈਂ, ਤਾਂ ਕਿ ਮੁਰਦਿਆਂ ਨੂੰ ਮੋਢਿਆਂ ਦੀ ਲੋੜ ਹੁੰਦੀ ਹੈ, ਸਾਨੂੰ ਕਿਸੇ ਦੇ ਮੋਢੇ ਦੀ ਜ਼ਰੂਰਤ ਵੀ ਨਾ ਪਵੇ। ਗੁਰੂ ਕਿਰਪਾ ਕਰੇ। ਆਓ ਸਾਹਿਬਜ਼ਾਦਿਆਂ ਨੂੰ ਨਤਮਸਤਕ ਹੋਈਏ। ਕੱਲ ਇੱਕੀ ਤਰੀਕ ਨੂੰ ਇਹਨਾਂ ਸਰਕਾਰਾਂ ਨੂੰ, ਇਹ ਵੋਟਾਂ ਮੰਗਣ ਵਾਲਿਆਂ ਨੂੰ ਜ਼ਰੂਰ ਪੁੱਛਿਓ, ਤੁਹਾਡਾ ਮੁੰਡਾ ਮਰ ਜਾਏ ਤੇ ਤੁਸੀਂ ਕੀ ਕਰੋਗੇ? ਰੱਬ ਐਸਾ ਕਿਸੇ ਨਾਲ ਨਾ ਕਰੇ। ਇਹ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਨਤਮਸਤਕ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।